ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਚਲੋ ਜੀ ਆਪਾਂ ਤੁਹਾਨੂੰ ਦਿਖਾਵਾਂਗੇ ਬਣੇ ਬਣਾਏ ਦੋ ਬਲਾਊਜ, ਆਪਣੇ ਜਿਹੜੇ ਸਿੱਪੀ ਸਤਾਰੇ ਜਿਹੇ ਹੁੰਦੇ ਆ ਵਾਲੀ ਉੱਨ ਹੁੰਦੀ ਆ ਉਹ ਵਾਲੀ, ਤੇ ਬਹੁਤ ਸੋਹਣੇ ਬਣੇ ਆ ਜੀ। ਤੇ ਆਪਣੇ ਕੋਲੇ ਕੋਟੀਆਂ, ਸਵੈਟਰ, ਜਾਣੀ ਦੀ ਜੈਕਟਾਂ ਹੋਰ ਵੀ ਬਣੀਆਂ ਪਈਆਂ ਹੈਗੀਆਂ। ਆਪਾਂ ਅੱਗੇ ਵੀ ਇੱਕ ਦੋ ਵਾਰੀ ਦੱਸਿਆ ਵੀ ਜੇ ਕਿਸੇ ਨੂੰ ਚਾਹੀਦੀਆਂ ਹੋਣ ਤਾਂ ਆਪਾਂ ਨੂੰ ਕਮੈਂਟ ਕਰ ਸਕਦੇ ਹੋ। ਤੇ ਅੱਜ ਆਪਾਂ ਤੁਹਾਨੂੰ ਇਹ ਦੋ ਬਲਾਊਜ ਦਿਖਾਉਨੇ ਆ। ਬਲਾਊਜ ਵੀ ਹੈਗੇ ਆ ਹੋਰ ਉੱਨ 'ਚ, ਤੇ ਅੱਜ ਆਪਾਂ ਤੁਹਾਨੂੰ ਆਹ ਦਿਖਾਉਨੇ ਆ। ਤੇ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਆਹ ਦੇਖੋ ਜੀ, ਆਪਾਂ ਬਲਾਊਜ ਬਣਾਇਆ ਹੈ ਇਸ ਤਰ੍ਹਾਂ। ਤੇ ਲਓ ਜੀ, ਆਪਾਂ ਇੰਚੀ ਟੇਪ ਨਾਲ ਮਿਣ ਕੇ ਤੁਹਾਨੂੰ ਦੱਸ ਦਿੰਨੇ ਆ ਕਿ ਲੰਬਾਈ ਕਿੰਨੀ ਆ। ਆਹ ਲਓ ਜੀ, ਆਪਾਂ ਬਾਰਡਰ ਤੋਂ ਲਾਇਆ, ਦੇਖੋ ਗਲੇ ਤੱਕ ਆਪਣਾ ਇਹ ਤੇਰਾਂ ਇੰਚ ਹੈ ਜੀ। ਤੇ ਜੇ ਆਪਾਂ ਮੋਢੇ ਦਾ ਲਾਉਣੇ ਆ ਤਾਂ ਮੋਢੇ ਦਾ ਦੇਖੋ ਜੀ, ਆਪਾਂ ਇੱਥੋਂ ਲਾਇਆ ਤੇ ਸਾਢੇ ਅਠਾਰਾਂ ਇੰਚ ਹੈ ਜੀ। ਦੇਖੋ ਜੀ, ਮੋਢੇ ਦਾ, ਮੋਢੇ ਤੋਂ ਲੈ ਕੇ ਤੇ ਚੌੜਾਈ ਹੈਗੀ ਹੈ ਜੀ ਇਹਦੀ ਬਾਰਾਂ ਇੰਚ। ਜੈਸੇ ਉੱਨ ਇਹ ਥੋੜ੍ਹੀ ਇਸ ਤਰ੍ਹਾਂ ਸਟ੍ਰੈਚੇਬਲ ਜ਼ਿਆਦਾ ਹੈ, ਖੁੱਲ੍ਹ ਤਾਂ ਬਹੁਤ ਜਾਂਦਾ ਹੈ। ਤੇ ਮੋਢੇ ਤਾਂ ਆਪਾਂ ਨੂੰ ਇਹਨਾਂ ਦੇ ਪਤਾ ਹੀ ਹੈ ਵੀ ਜਿਵੇਂ ਆਪਾਂ ਬਣਾਉਣੇ ਆ ਇਸ ਤਰ੍ਹਾਂ ਵੀ ਖੁੱਲ੍ਹੇ ਹੀ ਹੁੰਦੇ ਆ ਇਹ। ਸਾਢੇ ਕੁ ਅੱਠ ਇੰਚ ਮੋਢਾ ਹੈ, ਦੋਨੇ ਸਾਈਡ ਤੋਂ ਇੱਕੋ ਜਿਹਾ। ਦੇਖੋ ਇਹ ਬਣਿਆ ਬਹੁਤ ਸੋਹਣਾ, ਐ ਮੁਲਾਇਮ ਮੁਲਾਇਮ ਹੈ ਜੀ, ਸੌਫਟ ਸੌਫਟ ਉੱਨ ਹੈ। ਤੇ ਦੂਜਾ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਇਸੇ ਤਰ੍ਹਾਂ ਹੀ ਇਹ ਵੀ। ਇਹ ਆਪਾਂ ਤੁਹਾਨੂੰ ਇੱਥੋਂ ਮੋਢੇ ਤੱਕ ਹੀ ਬਣ ਕੇ ਦਿਖਾ ਦਿੰਦੇ ਹਾਂ। ਲਓ ਜੀ, ਆਪਾਂ ਇੱਥੋਂ ਲਾਇਆ ਬਾਰਡਰ ਤੋਂ, ਇਹ ਉੱਨੀ ਇੰਚ ਹੈ ਜੀ, ਉੱਨੀ ਸਾਢੇ ਉੱਨੀ ਇੰਚ ਹੈ।
ਅਤੇ ਚੌੜਾਈ ਇਹਦੀ ਹੈਗੀ ਹੈ ਜੀ ਤੇਰ੍ਹਾਂ ਇੰਚ, ਤੇਰ੍ਹਾਂ ਸਾਢੇ ਤੇਰ੍ਹਾਂ ਇੰਚ ਹੈ। ਬਹੁਤ ਸੋਹਣੇ ਬਣੇ ਹੋਏ ਆ ਜੀ। ਇਸ ਤਰ੍ਹਾਂ ਬਾਰਡਰ ਬਣਾਇਆ, ਦੋ ਉਲਟੇ ਦੋ ਸਿੱਧੇ। ਇਹ ਆਪਾਂ ਇੱਕ ਸਿਲਾਈ ਸਿੱਧੀ ਸਿਲਾਈ 'ਚ ਬਣਾਏ ਆ ਉਲਟੇ, ਉਲਟੀ ਸਿਲਾਈ ਆਪਾਂ ਸਿੱਧੀ ਉਲਟੀ ਬਣਾਈ ਆ ਸਾਰੀ, ਤਾਂਹੀਓ ਇਸ ਤਰ੍ਹਾਂ ਆਪਣਾ ਬਾਰਡਰ ਬਣਿਆ ਨਹੀਂ। ਜਿਹੜਾ ਆਪਾਂ ਦੂਜਾ ਬਣਾਉਣਾ ਦੋ ਉਲਟੇ ਦੋ ਸਿੱਧੇ, ਉਹ ਥੋੜ੍ਹਾ ਸਟ੍ਰੈਚੇਬਲ ਬਣਦਾ। ਅਤੇ ਦੋਨੋਂ ਸਾਈਡ ਤੋਂ ਇੱਕੋ ਜਿਹਾ। ਇੱਥੇ ਥੋੜ੍ਹਾ ਜਿਹਾ ਡਿਜ਼ਾਈਨ ਪਾਇਆ ਹੋਇਆ ਦੇਖੋ ਜੀ, ਇਹਦੇ 'ਚ ਵੈਸੇ ਡਿਜ਼ਾਈਨ ਦਿਖਦਾ ਘੱਟ ਹੈ, ਤੇ ਇਸ ਤਰ੍ਹਾਂ ਪਾਇਆ ਹੋਇਆ ਛੋਟਾ ਛੋਟਾ ਮੋਢੇ ਦੇ ਉੱਪਰ। ਅਤੇ ਚਲੋ ਜੀ, ਆਪਣੀ ਅੱਜ ਦੀ ਇਹ ਛੋਟੀ ਜਿਹੀ ਵੀਡੀਓ, ਅਤੇ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰ ਦਿਓ ਜੀ, ਅਤੇ ਚੈਨਲ ਨੂੰ subscribe ਕਰ ਲਿਓ, ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਵੇਖਿਆ ਕਰੋ ਜੀ, ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਆਪਣੇ ਦੋਸਤਾਂ ਨੂੰ, ਭੈਣ ਭਰਾਵਾਂ ਨੂੰ, ਅਤੇ ਆਪਾਂ ਵੀ ਕਿਸੇ ਦੀ ਮਦਦ ਕਰ ਸਕੀਏ। ਹੁਣ ਜਿਵੇਂ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ, ਤਾਂ ਆਪਾਂ ਇਸੇ ਤਰ੍ਹਾਂ ਹੀ ਚਲੋ ਭੈਣ ਭਰਾਵਾਂ ਦੀ ਮਦਦ ਕੀਤੀ ਹੋਵੇ, ਜੇ ਆਪਣੇ ਕੋਲੇ ਚਾਰ ਪੈਸੇ ਹੋਣ ਤਾਂ ਆਪਾਂ ਵੀ ਕਿਸੇ ਦੀ ਮਦਦ ਕਰ ਸਕਦੇ ਹਾਂ। ਬਹੁਤ ਜੀਅ ਕਰਦਾ ਕਰਨ ਨੂੰ ਤਾਂ, ਅਤੇ ਪਰ ਆਪਦਾ ਘਰ ਨਹੀਂ ਕਿਹਾ ਕਰਦਾ, ਅਤੇ ਜੇ ਤੁਹਾਡੇ ਵਰਗੇ ਭੈਣ ਭਰਾ ਮਦਦ ਕਰ ਦੇਣਗੇ ਤਾਂ ਜ਼ਰੂਰ ਕਰਾਂਗੇ ਜੀ। ਕਿਉਂਕਿ ਐਵੇਂ ਜਿਵੇਂ ਆਪਾਂ ਤੁਹਾਨੂੰ ਕਹਿੰਦੇ ਹਾਂ ਵੀ ਆਪਣੇ ਤੁਹਾਡੇ ਸਾਥ ਦੀ ਮੈਨੂੰ ਲੋੜ ਹੈ, ਇਵੇਂ ਹੀ ਜਿਹੜੇ ਅੱਜ ਮੁਸ਼ਕਲ ਦੇ ਵਿੱਚ ਫਸੇ ਹੋਏ ਹੈ ਉਹਨਾਂ ਨੂੰ ਆਪਣੇ ਭੈਣ ਭਰਾਵਾਂ ਦੀ, ਆਪਣੇ ਵਰਗਿਆਂ ਦੀ ਲੋੜ ਹੈ, ਤਾਂ ਆਪਾਂ ਕਿਉਂ ਨਾ ਉਹਨਾਂ ਦੀ ਮਦਦ ਕਰੀਏ। ਅਤੇ ਚਲੋ ਜੇ ਵੀਡੀਓ ਮੇਰੀ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਅਤੇ ਚੈਨਲ ਨੂੰ subscribe ਕਰ ਲਿਓ, ਅਤੇ ਭੁੱਲ ਚੁੱਕ ਕੋਈ ਗਲਤ ਗੱਲ ਬੋਲੀ ਗਈ ਹੋਵੇ ਤਾਂ ਮਾਫ ਕਰਿਓ। ਅਤੇ ਆਪਾਂ ਤਾਂ ਵੈਸੇ ਭਲੇ ਦੀ ਗੱਲ ਕਰਦੇ ਹਾਂ। ਅਤੇ ਹੁਣ ਤਾਂ ਵੀਡੀਓ ਬਣਾਉਣ ਨੂੰ ਵੀ ਨਹੀਂ ਜੀਅ ਕਰਦਾ, ਐਵੇਂ ਕਹਿ ਦਈਏ ਬਸ ਚਲੋ ਇੱਕ ਸਰਦਾ ਨਹੀਂ ਗਾ, ਆਪਾਂ ਜੇ ਇਸ ਰਾਹ 'ਤੇ ਤੁਰੇ ਹਾਂ ਤਾਂ ਵੀ ਇੰਨਾ ਕੁ ਕਰਨਾ ਪੈਂਦਾ ਆਪਾਂ ਨੂੰ, ਤਾਂ ਵੈਸੇ ਜੀਅ ਨਹੀਂ ਕਰਦਾ ਹੈਗਾ। ਅਤੇ ਆਹ ਆਪਣੀ ਭੈਣ ਬਣਾਉਂਦੀ ਆ ਕੋਟੀਆਂ ਸਵੈਟਰਾਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ। ਅਤੇ ਵੀ ਮੈਂ ਤਾਂ ਕਰਕੇ ਵੀਡੀਓ ਪਾਤੀ ਬਣੀ ਬਣਾਈ ਦੀ। ਅਤੇ ਤੁਹਾਨੂੰ ਚੰਗੀ ਲੱਗੀ ਵੀਡੀਓ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਾ ਕਰ ਦਿਓ ਅਤੇ ਜ਼ਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਜੇ ਆਪਾਂ ਹੁਣ ਔਖੀ ਘੜੀ 'ਚ ਕਿਸੇ ਦੀ ਮਦਦ ਨਾ ਕਰਾਂਗੇ ਤਾਂ ਫਿਰ ਆਪਣਾ ਤਾਂ ਕੋਈ ਫਾਇਦਾ ਨਹੀਂ ਹੈਗਾ ਜੀ। ਅਤੇ ਜ਼ਰੂਰ ਮੇਰੇ ਵੀਰ ਭੈਣਾਂ ਸਾਰੇ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ ਕਿ ਜ਼ਰੂਰ ਜ਼ਰੂਰ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਇਹ ਕਿਹੜਾ ਜੀ ਐਂ ਆ ਵੀ ਅੱਜ ਜੇ ਹੁਣ ਹੁਣ ਹੜ੍ਹ ਚੱਲੀ ਜਾਂਦੇ ਤਾਂ ਹੁਣ ਹੀ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਬਹੁਤ ਦੇਰ ਤੱਕ ਆਪਣੇ ਸਾਥ ਦੀ ਲੋੜ ਹੈ ਜੀ। ਬੰਦਾ ਬਹੁਤ ਮੁਸ਼ਕਲ ਨਾਲ ਆਪਣੇ ਪੈਰਾਂ 'ਤੇ ਖੜ੍ਹਾ ਹੁੰਦਾ, ਬਹੁਤ ਟਾਈਮ ਲੱਗ ਜਾਂਦਾ। ਅਤੇ ਜੇ ਚਲੋ ਆਪਾਂ ਥੋੜ੍ਹੀ ਬਹੁਤ ਆਪਾਂ ਮਦਦ ਕਰ ਦਾਂਗੇ ਤਾਂ ਚਲੋ ਅਗਲੇ ਨੂੰ ਆਸਰਾ ਹੋ ਜਾਂਦਾ ਜੀ। ਅਤੇ ਚਲੋ ਜੀ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।